ਅੱਜ ਦੇ ਦਿਨ ਜਾਣੀ ਕਿ ਸੋਲਾਂ ਫਰਵਰੀ ਉੱਨੀ ਸੌ ਸਤਾਸੀ ਨੂੰ nawanshahr ਵਿਖੇ ਇੱਕ ਦਰਦਨਾਕ ਘਟਨਾ ਹੁੰਦੀ ਹੈ। ਇਸ ਘਟਨਾ ਵਿੱਚ ਕੋਠੀ ਰੋਡ ਤੇ ਸਥਿਤ ਇੱਕ ਨਿੱਜੀ ਸਕੂਲ ਦੀ ਇਮਾਰਤ ਡਿੱਗ ਜਾਂਦੀ ਹੈ। ਇਮਾਰਤ ਡਿੱਗਣ ਦੇ ਕਾਰਨ ਸਤਾਰਾਂ ਵਿਦਿਆਰਥੀਆਂ ਅਤੇ ਦੋ ਅਧਿਆਪਕਾਂ ਦੀ ਮੌਤ ਹੋ ਜਾਂਦੀ ਹੈ। ਉਹਨਾਂ ਅਧਿਆਪਕਾਂ ਦਾ ਨਾਮ ਸੀ ਮਾਸਟਰ ਮਲਕੀਤ ਸਿੰਘ ਜੀ ਤੇ ਮਿਸ ਅਨੀਤਾ ਭੰਡਾਰੀ ਜੀ। ਇਹ ਹਾਦਸਾ ਇੰਨਾ ਦਰਦਨਾਕ ਸੀ ਕਿ nawanshahr ਤੇ nawanshahr ਦੇ ਨਾਲ ਦੇ ਪਿੰਡਾਂ 'ਚ ਇੱਕ ਬਹੁਤ ਡਰ ਦਾ, ਸਹਿਮ ਦਾ ਮਾਹੌਲ ਬਣ ਗਿਆ ਸੀ। ਉਸ ਦਿਨ ਬਾਰਾਂ ਘੰਟੇ ਤੋਂ ਵੀ ਲਗਾਤਾਰ ਬਾਰਿਸ਼ ਹੋ ਰਹੀ ਸੀ। ਕਲਾਸ ਦੀ ਇਹ ਛੱਤ ਡਿੱਗੀ ਸੀ, ਉਸ ਕਲਾਸ ਦੇ ਵਿੱਚ ਪੰਜਾਹ ਦੇ ਕਰੀਬ ਸਟੂਡੈਂਟ ਸਨ। ਉਹਨਾਂ ਪਿਆਰੀਆਂ ਵਿਛੜੀਆਂ ਰੂਹਾਂ ਦੀ ਯਾਦ ਵਿੱਚ ਨਹਿਰੂ ਗੇਟ ਵਿਖੇ ਇੱਕ ਚੌਂਕ ਬਣਾਇਆ ਗਿਆ, ਜਿਹਨੂੰ ਫੱਟੀ ਬਸਤਾ ਚੌਂਕ ਕਿਹਾ ਜਾਂਦਾ ਹੈ। ਤੁਸੀਂ ਦੇਖਿਆ ਹੋਣਾ ਕਿ ਇਸ ਚੌਂਕ ਤੇ ਇੱਕ ਬੈਗ ਬਣਿਆ ਹੋਇਆ ਹੈ, ਜਿਹਨੂੰ ਅਸੀਂ ਪੰਜਾਬੀ 'ਚ ਬਸਤਾ ਵੀ ਕਹਿੰਦੇ ਹਾਂ, ਤੇ ਇੱਕ ਆਰਕ ਬਣੀ ਹੋਈ ਹੈ ਜੋ ਇੱਕ ਟੁੱਟੀ ਹੋਈ ਪ੍ਰਤੀਤ ਹੁੰਦੀ ਹੈ, ਜੋ ਕਿ ਇਹ ਹਾਦਸਾ ਵਾਪਰਿਆ ਸੀ ਉਹਨੂੰ ਰਿਪਰੈਜ਼ੈਂਟ ਕਰਦੀ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਚੌਂਕ ਦੀ ਦੇਖ ਰੇਖ ਕਰਨ, ਕਿਉਂਕਿ ਜੋ ਫੱਟੀ ਬਣੀ ਹੋਈ ਹੈ ਉਸ ਤੇ ਜੋ ਨਾਮ ਲਿਖੇ ਹੋਏ ਨੇ, ਉਹ ਨਾਮ ਉਹਨਾਂ ਚੋਂ ਅੱਧੇ ਨਾਮ ਮਿਟ ਚੁੱਕੇ ਨੇ। ਤੁਸੀਂ ਕਦੇ ਵੀ ਫੱਟੀ ਬਸਤਾ ਚੌਂਕ ਦੇ ਕੋਲੋਂ ਗੁਜ਼ਰਦੇ ਹੋ ਤਾਂ ਉਹਨਾਂ ਪਿਆਰੀਆਂ ਵਿਛੜੀਆਂ ਹੋਈਆਂ ਰੂਹਾਂ ਨੂੰ ਜ਼ਰੂਰ ਯਾਦ ਕਰਿਓ।